ਜੋ ਬੋਲਿਆ ਨਾ ਵੀ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਤੇ ਸਿਰ ਲਾ ਦਿਆਂਗੇ।
ਤੇ ਜਿਹੜੀਆਂ ਸਰਕਾਰਾਂ ਇਹ ਵਹਿਮ ਪਾਲੀ ਬੈਠੀਆਂ ਨੇ ਨਾ ਵੀ ਅਸੀਂ ਏਡੀਆਂ ਏਡੀਆਂ ਵੱਡੀਆਂ ਰੋਕਾਂ ਲਾ ਕੇ ਕਿਸਾਨਾਂ ਨੂੰ ਰੋਕਿਆ ਹੋਇਆ ਏ, ਭਈ ਇਹ ਉਹਨਾਂ ਦੀਆਂ ਗਲਤ ਫਹਿਮੀਆਂ ਨੇ।
ਚਾਹੁੰਦੇ ਮੋਦੀ, ਤੂੰ ਭੱਜ ਲਾ ਜਿੱਧਰ ਭੱਜਣਾ ਵਾ, ਜਿਸ ਤਰ੍ਹਾਂ ਅੱਗੇ ਚਾਹ ਬਣਾਉਂਦਾ ਸੀ ਤੇ ਭੇਡਾਂ ਦਾ ਦੁੱਧ ਤੇ ਊਠਾਂ ਦਾ ਦੁੱਧ, ਊਠਣੀਆਂ ਦਾ ਦੁੱਧ ਪਾ ਕੇ ਜਨਤਾ ਨੂੰ ਚਾਹ ਪਿਆਉਂਦਾ ਸੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਤੇ ਜੋ ਬੋਲਿਆ ਨਾ ਵੀ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਤੇ ਸਿਰ ਲਾ ਦਿਆਂਗੇ, ਕੋਈ ਚੱਕਰ ਨਹੀਂ। ਸਰਕਾਰ ਨੂੰ ਝੁਕਣਾ ਪੈਣਾ। ਸਰਕਾਰ ਬਿਲਕੁਲ ਹੀਨਤ ਮੰਨ ਕੇ ਹਟੂਗੀ। ਅਸੀਂ ਖਾਲੀ ਹੱਥ ਜਾਵਾਂਗੇ, ਖਾਲੀ ਹੱਥ ਆਪਦਾ ਕਿਸਾਨੀ ਦਾ ਮੋਰਚਾ ਜਿੱਤਾਂਗੇ 14 ਤਰੀਕ ਨੂੰ। 13 ਨੂੰ ਇੱਥੇ ਆ ਕੇ ਸਾਰੇ ਲੰਗਰ ਪਾਣੀ ਛਕਾਂਗੇ ਤੇ 14 ਨੂੰ ਤੜਕੇ ਅਸੀਂ ਲੰਘਾਂਗੇ ਜੀ ਖਾਲੀ ਹੱਥ, ਜੱਸਾ ਜਾਊਗਾ, ਜੈ ਜੈਕਾਰ ਹੋ ਜੂ, ਕਿਰਪਾ ਦੀ। ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਕੁਝ ਵੀ ਹੋ ਸਕਦਾ, ਉਹਦੀਆਂ ਕਿਡਨੀਆਂ, ਗੁਰਦੇ, ਜੋ ਵੀ ਉਹਦਾ ਹੈ, ਉਹਨਾਂ ਦੀ ਭੈਣ ਵੀ ਬੈਠੀ ਹੈਗੀ ਤੇ ਮਰਨ ਵਰਤ ਦੇ ਨਾਲ ਦੋਏ ਭੈਣ ਭਾਈ ਬੈਠੇ ਨੇ, ਤੇ ਕੋਈ ਸਾਨੂੰ ਉਹਦੇ ਉਸ ਨਾਲ ਤਾਂ ਸਰਕਾਰ ਨੂੰ ਬਹੁਤ ਜ਼ਿਆਦਾ ਧੱਕਾ ਪਊਗਾ, ਫਿਰ ਇੱਥੇ ਰਹਿਣਾ ਕੱਖ ਨਹੀਂ ਉਹਦਾ। ਅਸੀਂ ਉਸ ਗੱਲ ਤੇ ਅਸੀਂ ਉਹ ਤੇ ਫੁੱਲ ਚੜਾਵਾਂਗੇ ਡੱਲੇਵਾਲ ਦੀ ਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੰਦੋਲਨ ਵੱਲੋਂ ਦੋ ਵੱਡੀਆਂ ਕਾਲਾਂ ਦਿੱਤੀਆਂ ਗਈਆਂ ਸੀਗੀਆਂ। ਇੱਕ 26 ਤਰੀਕ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠਣਗੇ ਤੇ ਦੂਸਰਾ ਪ੍ਰੋਗਰਾਮ shambhu border ਦਾ ਸੀਗਾ ਵੀ ਆਪਾਂ ਜਥਿਆਂ ਦੇ ਰੂਪ ਦੇ ਵਿੱਚ 100-100 ਕਿਸਾਨ, 101 ਕਿਸਾਨ ਮਤਲਬ ਜਥਾ ਭੇਜਾਂਗੇ ਤੇ ਪ੍ਰਸ਼ਾਸਨ ਸਾਨੂੰ ਰਸਤਾ ਦੇਊਗਾ। ਪਰ ਪ੍ਰਸ਼ਾਸਨ ਸਾਨੂੰ ਰਸਤਾ ਦੇਣ ਤੋਂ ਮੁੱਕਰ ਗਿਆ ਵਾ। ਤੇ ਜਿਹੜੀਆਂ ਸਰਕਾਰਾਂ ਇਹ ਵਹਿਮ ਪਾਲੀ ਬੈਠੀਆਂ ਨੇ ਨਾ ਵੀ ਅਸੀਂ ਏਡੀਆਂ ਏਡੀਆਂ ਵੱਡੀਆਂ ਰੋਕਾਂ ਲਾ ਕੇ ਕਿਸਾਨਾਂ ਨੂੰ ਰੋਕਿਆ ਹੋਇਆ ਏ, ਭਈ ਇਹ ਉਹਨਾਂ ਦੀਆਂ ਗਲਤ ਫਹਿਮੀਆਂ ਨੇ। ਅਸੀਂ ਇੱਥੇ ਰੁਕੇ ਹੋਏ ਆ ਤੇ ਆਪਣੇ ਆਗੂਆਂ ਦੇ ਕਹਿਣ ਤੇ ਰੁਕੇ ਹੋਏ ਆ। ਜੇ ਸਾਡੇ ਆਗੂ ਸਾਨੂੰ ਜਰਾ ਜਿੰਨਾ ਇਸ਼ਾਰਾ ਕਰ ਦਿੰਦੇ ਆ, ਇਹ ਰੋਕਾਂ ਸਾਡੇ ਹੌਸਲੇ ਤੋਂ ਵੱਡੀਆਂ ਨਹੀਂ ਆ, ਅਸੀਂ ਤੋੜ ਸਕਦੇ ਆ। ਪਰ ਸਾਡੇ ਜਿਹੜੇ ਆਗੂ ਆ, ਉਹ ਸਾਡੀ ਯੋਗ ਅਗਵਾਈ ਕਰਦੇ ਪਏ ਆ। ਜਿਵੇਂ ਉਹ ਫੈਸਲਾ ਦਿੰਦੇ ਆ, ਅਸੀਂ ਬਿਲਕੁਲ ਉਹਨਾਂ ਦੇ ਨਾਲ ਤਿਆਰ ਹੋ ਜਾਂਦੇ ਆ। ਸਾਡੇ ਆਗੂ ਇਸ ਲੜਾਈ ਦੇ ਵਿੱਚ ਇੱਕ ਜਰਨੈਲ ਦਾ, ਜਿਵੇਂ ਜਰਨੈਲ ਆਪਣੀ ਫੌਜ ਨੂੰ ਤਿਆਰ ਕਰਦਾ ਆ, ਇਵੇਂ ਹੀ ਬਸ ਸਾਡੀ ਅਗਵਾਈ ਕਰਦੇ ਪਏ ਆ। ਤੇ ਉਧਰ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਆ, ਕਿਉਂਕਿ ਸਾਡੇ ਆਗੂ ਸਾਡਾ ਬਹੁਤ ਖਿਆਲ ਰੱਖਦੇ ਆ, ਉਹਨਾਂ ਨੂੰ ਪਤਾ ਵਾ ਵੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ, ਬੇਸ਼ੱਕ ਅਸੀਂ ਆਪਣਾ ਕਰਵਾ ਲਈਏ। ਜਦੋਂ 21 ਫਰਵਰੀ ਦਾ ਪ੍ਰੋਗਰਾਮ ਸੀਗਾ, ਜਦੋਂ ਇੱਥੇ ਆਏ ਆ ਅੱਗੇ ਜਾਣ ਵਾਲਾ, ਉਦੋਂ ਵੀ ਡੱਲੇਵਾਲ ਸਾਹਿਬ ਨੇ ਇਹ ਕਿਹਾ ਸੀਗਾ ਵੀ ਆਪਾਂ ਅੱਗੇ ਲੱਗਾਂਗੇ ਤੇ ਨੌਜਵਾਨ ਪਿੱਛੇ ਪਿੱਛੇ ਲੱਗਣਗੇ।
ਹੁਣ ਵੀ ਡੱਲੇਵਾਲ ਸਾਹਿਬ ਨੇ ਆਪਣੀ ਸਿਹਤ ਦਾ ਖਿਆਲ ਨਹੀਂ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਉਹ ਇੱਕ ਬਿਮਾਰੀ ਵੀ ਆ, ਉਹਨਾਂ ਨੂੰ ਬਿਮਾਰ ਰਹਿੰਦੇ ਆ, ਬਜ਼ੁਰਗ ਸਰੀਰ ਆ, ਤੇ ਅੱਜ 14ਵਾਂ 15ਵਾਂ ਦਿਨ ਆ ਉਹਨਾਂ ਦੇ ਮਰਨ ਵਰਤ ਤੇ ਬੈਠਣ ਦਾ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਪਈ। ਚੇਤਾਵਨੀ ਦਿੰਦੇ ਆ ਸਰਕਾਰ ਨੂੰ ਭਈ ਜੇ ਸਾਡੇ ਕਿਸੇ ਵੀ ਆਗੂ ਨੂੰ ਤੱਤੀ ਵਾ ਵੀ ਲੱਗ ਪਈ ਤੇ ਭਈ ਇਹਦੇ ਮੁੱਲ ਤੈਨੂੰ ਵੱਡੇ ਦੇਣੇ ਪੈਣਗੇ। ਬਸ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
14 तारीख को वही सेम तैयारी है जो 101 किसानों का जत्था दिल्ली जाए कूच करेगा और उसके लिए लंगर पानी की व्यवस्था, जो हमारे साथी आ रहे हैं उनकी व्यवस्थाएं की जा रही हैं और डिसिप्लिन वैसे का वैसे मेंटेन रखा जाएगा। हमारी पुरजोर कोशिश रहेगी। ये पंजाब सरकार से पूछें कि उनकी सरजमी पर ये और ज़्यादा बैरिकेशन की जा रही है या बैरिकेड लगाए जा रहे हैं, वो इस बात का जवाब देंगे। हाँ, मैं हमारी बीके शहीद भगत सिंह किसान जत्थेबंदी है, उसका जो संगठन है उसका फेसबुक पेज है वो बंद कर दिया गया है। और अभी जो यहाँ पे इंटरनेट बाधित आ रहा है, पंजाब के अंदर 1 किलोमीटर के अंदर इंटरनेट की बड़ी समस्या आ रही है और हरियाणा में इंटरनेट लगभग अम्बाला ज़िले में बंद कर दिया गया है।
ਰਾਮ ਸਿੰਘ ਜੋਨ ਤੇਜਾ ਸਿੰਘ ਸੁਤੰਤਰ ਤੋਂ ਬੇਨਤੀ ਲੱਗਿਆ ਕਰਨ ਤੇ ਸਾਡੇ ਕੋਲ ਫਾਰਮਰ ਚੈਨਲ ਵਾਲੇ ਪਹੁੰਚੇ ਆ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਲੱਗੇ ਆ ਜੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਵਾਧੇ ਜਾਣੇ। ਮੰਗ ਮੰਗ ਕੇ ਵੇਖ ਲਿਆ,
ਜ਼ੋਰ ਜਮਾ ਕੇ ਵੇਖਾਂਗੇ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਜਮਾ ਕੇ ਵੇਖਾਂਗੇ।
ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ਼ੰਭੂ ਤੇ ਲੜਦੇ ਕਿਸਾਨ ਮਜ਼ਦੂਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।